ਨਿੱਕੇ ਜਿਹੇ ਪਿੰਡ ਸਮਾਓ ਦਾ ਰਹਿਣ ਵਾਲਾ ਆਮ ਜਿਹਾ ਵਿਅਕਤੀ ਕਿਵੇਂ ਬਣਿਆ ਸੂਰਮਾ, ਆਓ ਤੁਹਾਨੂੰ ਕਹਾਣੀ ਵਿੱਚ ਦੱਸਦੇ ਹਾਂ। ਮਾਨਸਾ ਜ਼ਿਲ੍ਹੇ ਦੇ ਪਿੰਡ ਸਮਾਓ ਵਿੱਚ ਅਤਰ ਸਿੰਘ ਦੇ ਘਰ ਸੁੱਚੇ ਦਾ ਜਨਮ ਹੋਇਆ। ਆਪਣੀ ਜ਼ਿੰਦਗੀ ਦਾ ਜ਼ਿਆਦਾਤਰ ਸਮਾਂ ਸੁੱਚੇ ਨੇ ਆਪਣੇ ਨਾਨਕੇ ਪਿੰਡ ਗਹਿਰੀ ਭਾਗੀ ਵਿੱਚ ਹੀ ਬਿਤਾਇਆ। ਜਵਾਨੀ ਦੇ ਵਿੱਚ ਪਿੰਡ ਰਹਿੰਦੇ ਹੋਏ ਸੁੱਚੇ ਦਾ ਇੱਕ ਯਾਰ ਬਣਿਆ, ਜਿਸ ਦਾ ਨਾਂ ਸੀਗਾ ਘੁੱਕਰ ਚਹਿਲ। ਇਹਨਾਂ ਦੀ ਮਿੱਤਰਤਾ ਵਧੀਆ ਹੋਣ ਕਰਕੇ ਇਹਨਾਂ ਦਾ ਇੱਕ ਦੂਜੇ ਦੇ ਘਰ ਵਿੱਚ ਆਉਣਾ ਜਾਣਾ ਵਧੀਆ ਸੀ। ਸੁੱਚੇ ਦਾ ਇੱਕ ਵੱਡਾ ਭਰਾ ਸੀ, ਜਿਸ ਦਾ ਨਾਮ ਸੀ ਨਰੈਣਾ। ਉਹਦਾ ਵਿਆਹ ਰਤੀਏ ਦੇ ਕੋਲ ਇੱਕ ਪਿੰਡ ਕਮਾਣੀ ਵਿੱਚ ਹੋਇਆ ਸੀ। ਨਰੈਣੇ ਤੇ ਉਸ ਦੀ ਪਤਨੀ ਵਿੱਚ ਆਪਸੀ ਸੰਬੰਧ ਸੀ ਜਿਹੜੇ ਉਹ ਵਿਗੜ ਗਏ ਅਤੇ ਇਹਨਾਂ ਦੀ ਨਾ ਨਿਭੀ। ਤਾਂ ਨਰੈਣੇ ਦੀ ਪਤਨੀ ਸੀ ਜਿਹੜੀ, ਉਹ ਆਪਣੇ ਪੇਕੇ ਘਰ ਚਲੀ ਗਈ ਤੇ ਮੁੜ ਕੇ ਨਹੀਂ ਆਈ, ਤਾਂ ਇਹਨਾਂ ਵਿੱਚ ਕਿਸੇ ਗੱਲ ਤੋਂ ਤਲਾਕ ਹੋ ਗਿਆ ਸੀ। ਤੇ ਫਿਰ ਨਰੈਣਾ ਆਪਣਾ ਘਰ ਵਸਾਉਣ ਲਈ ਰੋੜੀ ਪਿੰਡ ਤੋਂ ਬਲਬੀਰ ਕੌਰ ਦੀ ਔਰਤ ਦੇ ਨਾਲ ਇੱਕ ਆਪਣਾ ਦੂਸਰਾ ਵਿਆਹ ਕਰਵਾ ਲੈਂਦਾ ਹੈ, ਜਿਸ ਨੂੰ ਫਿਲਮਾਂ ਜਾਂ ਗੀਤਾਂ ਦੇ ਵਿੱਚ ਭਾਬੀ ਬਲਬੀਰੋ ਕਿਹਾ ਜਾਂਦਾ ਹੈ। ਘੁੱਕਰ ਮੱਲ ਸੀ ਜਿਹੜਾ ਸੁੱਚੇ ਦਾ ਵਧੀਆ ਮਿੱਤਰ ਸੀ, ਉਹਦੇ ਕਰਕੇ ਉਹਨਾਂ ਦੀ ਘਰੇ ਆਉਣੀ ਜਾਣੀ ਵਧੀਆ ਸੀ। ਤਾਂ ਘੁੱਕਰ ਮੱਲ ਦੀ ਜ਼ਿਆਦਾ ਆਉਣੀ ਜਾਣੀ ਕਰਕੇ ਸੁੱਚੇ ਦੀ ਭਾਬੀ ਬੀਰੋ ਦੇ ਨਾਲ ਨਜਾਇਜ਼ ਸੰਬੰਧ ਬਣ ਗਏ ਅਤੇ ਘੁੱਕਰ ਵੀ ਪਹਿਲਾਂ ਵਿਆਹਿਆ ਹੋਇਆ ਸੀ। ਘੁੱਕਰ ਮੱਲ ਤੇ ਭਾਬੀ ਬਲਬੀਰੋ ਦੀ ਪ੍ਰੇਮ ਕਹਾਣੀ ਹੈ ਜਿਹੜੀ, ਉਹ ਸਾਰੇ ਪਿੰਡ ਵਾਸੀਆਂ ਨੂੰ ਹੌਲੀ-ਹੌਲੀ ਪਤਾ ਚੱਲਦੀ ਜਾਂਦੀ ਹੈ। ਇਹਨਾਂ ਦੋਨਾਂ ਨੂੰ ਨਰੈਣੇ ਦਾ ਕੋਈ ਡਰ ਨਹੀਂ ਸੀ, ਇਹ ਡਰਦੇ ਸੀ ਤਾਂ ਇਕੱਲੇ ਸੁੱਚੇ ਤੋਂ ਡਰਦੇ ਸੀ। ਤੇ ਘੁੱਕਰ ਨੇ ਸੁੱਚੇ ਨੂੰ ਸਾਈਡ ਤੇ ਕਰਨ ਦਾ ਫੈਸਲਾ ਬਣਾ ਲਿਆ ਵੀ ਮੇਰਾ ਰਸਤਾ ਜਿਹੜਾ ਉਹ ਸਾਫ਼ ਹੋ ਜਾਵੇਗਾ। ਤਾਂ ਘੁੱਕਰ ਨੇ ਸੁੱਚੇ ਨੂੰ ਕਿਹਾ ਵੀ ਕਿਉਂ ਨਾ ਆਪਾਂ ਫੌਜ ਵਿੱਚ ਭਰਤੀ ਹੋ ਜਾਈਏ। ਸੁੱਚਾ, ਜਿਸ ਨੂੰ ਕੁਝ ਵੀ ਪਤਾ ਨਹੀਂ ਸੀ, ਉਹ ਘੁੱਕਰ ਦੀ ਹਾਂ ਵਿੱਚ ਹਾਂ ਮਿਲਾ ਦਿੰਦਾ ਅਤੇ ਦੋਵੇਂ ਫੌਜ ਵਿੱਚ ਜਾਣ ਦਾ ਮਨ ਬਣਾ ਲੈਂਦੇ ਨੇ। ਉਸ ਟਾਈਮ ਅੰਗਰੇਜ਼ਾਂ ਦਾ ਰਾਜ ਸੀ ਅਤੇ ਉਦੋਂ ਸਿੱਧੀ ਭਰਤੀ ਹੋਇਆ ਕਰਦੀ ਸੀ। ਤਾਂ ਇੱਕ ਦਿਨ ਇਹ ਦੋਵੇਂ ਜਣੇ ਫਿਰੋਜ਼ਪੁਰ ਛਾਉਣੀ ਦੇ ਵਿੱਚ ਭਰਤੀ ਹੋਣ ਦੇ ਲਈ ਜਾਂਦੇ ਨੇ। ਘੁੱਕਰ ਕੀ ਕਰਦਾ, ਸੁੱਚੇ ਨੂੰ ਲਾਈਨ ਦੇ ਵਿੱਚ ਅੱਗੇ ਲਾ ਦਿੰਦਾ ਤੇ ਆਪ ਪਿੱਛੇ ਲੱਗ ਜਾਂਦਾ। ਤੇ ਜਦੋਂ ਸੁੱਚਾ ਫੌਜ ਦੇ ਵਿੱਚ ਭਰਤੀ ਹੋ ਜਾਂਦਾ ਤਾਂ ਘੁੱਕਰ ਆਪ ਮੁੜ ਘਰ ਵਾਪਸ ਆ ਜਾਂਦਾ ਅਤੇ ਸੁੱਚੇ ਨਾਲ ਧੋਖਾ ਕਰ ਦਿੰਦਾ। ਤਾਂ ਘੁੱਕਰ ਪਿੰਡ ਆ ਕੇ ਭਾਬੀ ਬਲਬੀਰੋ ਦੇ ਨਾਲ ਸ਼ਰੇਆਮ ਮੇਲ ਮਿਲਾਪ ਕਰਨ ਲੱਗਿਆ ਅਤੇ ਨਰੈਣੇ ਦਾ ਉਹਨਾਂ ਨੂੰ ਕੋਈ ਡਰ ਨਹੀਂ ਸੀ, ਕਿਉਂਕਿ ਨਰੈਣਾ ਬੜਾ ਮਾਸੂਮ ਤੇ ਭੋਲਾ ਬੰਦਾ ਸੀ ਤੇ ਨਾ ਹੀ ਨਰੈਣੇ ਵਿੱਚ ਇੰਨੀ ਹਿੰਮਤ ਸੀ ਕਿ ਉਹ ਘੁੱਕਰ ਨੂੰ ਰੋਕ ਸਕੇ, ਕਿਉਂਕਿ ਘੁੱਕਰ ਇੱਕ ਮੱਲ ਸੀ। ਸੁੱਚੇ ਦੇ ਗੁਆਂਢ ਵਿੱਚੋਂ ਘੁੱਕਰ ਨੇ ਇੱਕ ਖਬਰੀਆ ਵੀ ਪੱਟਿਆ ਸੀ, ਜਿਹੜਾ ਬਲਬੀਰੋ ਦਾ ਸੁਨੇਹਾ ਘੁੱਕਰ ਨੂੰ ਦਿੰਦਾ ਸੀ ਤੇ ਘੁੱਕਰ ਦਾ ਸੁਨੇਹਾ ਸੀ ਜਿਹੜਾ ਉਹ ਬਲਬੀਰੋ ਨੂੰ ਦਿੰਦਾ ਸੀ। ਉਹ ਖਬਰੀਏ ਦਾ ਨਾਮ ਸੀ ਭਾਗ ਸਿੰਘ। ਘੁੱਕਰ ਤੇ ਭਾਬੀ ਬਲਬੀਰੋ ਬਾਰੇ ਸਾਰੇ ਪਿੰਡ ਵਿੱਚ ਪਤਾ ਲੱਗ ਗਿਆ ਸੀ ਤੇ ਸੁੱਚੇ ਨੂੰ ਵੀ ਫੌਜ ਵਿੱਚ ਗਏ ਨੂੰ ਕਾਫੀ ਟਾਈਮ ਹੋ ਗਿਆ। ਨਰੈਣਾ ਘੁੱਕਰ ਨੂੰ ਤਾਂ ਨਹੀਂ ਕੁਝ ਕਹਿ ਸਕਿਆ, ਪਰ ਉਸਨੇ ਚਿੱਠੀ ਲਿਖਵਾ ਕੇ ਆਪਣੇ ਭਰਾ ਸੁੱਚੇ ਨੂੰ ਫੌਜ ਵਿੱਚ ਭੇਜ ਦਿੱਤੀ, ਜਿਸ ਵਿੱਚ ਨਰੈਣੇ ਨੇ ਆਪਣੇ ਘਰ ਦਾ ਸਾਰਾ ਹਾਲ ਬਿਆਨ ਕੀਤਾ। ਜਦੋਂ ਸੁੱਚੇ ਨੂੰ ਚਿੱਠੀ ਮਿਲੀ ਤੇ ਸੁੱਚਾ ਅਨਪੜ੍ਹ ਸੀ, ਉਸਨੇ ਕਿਸੇ ਕੋਲੋਂ ਚਿੱਠੀ ਪੜ੍ਹਵਾਈ ਤਾਂ ਚਿੱਠੀ ਸੁਣਦਿਆਂ ਸਾਰ ਹੀ ਸੁੱਚਾ ਲਾਲ ਹੋ ਗਿਆ ਸੁੱਚਾ ਬੇਵੱਸ ਸੀ ਕਿਉਂਕਿ ਉਸ ਨੂੰ ਕੋਈ ਛੁੱਟੀ ਨਹੀਂ ਮਿਲੀ। ਸੁੱਚੇ ਦੇ ਅੰਦਰ ਘੁੱਕਰ ਦੁਆਰਾ ਕੀਤੀ ਗਈ ਜਾਨ ਮਾਰ ਦਾ ਬਦਲਾ ਲੈਣ ਦੀ ਅੱਗ ਆ ਜਿਹੜੀ ਉਹ ਦੌੜ ਰਹੀ ਸੀ, ਪਰ ਸੁੱਚੇ ਨੂੰ ਬਾਰ-ਬਾਰ ਛੁੱਟੀ ਮੰਗਣ ਤੇ ਵੀ ਛੁੱਟੀ ਨਹੀਂ ਦਿੱਤੀ ਗਈ। ਇੱਕ ਦਿਨ ਏਦਾਂ ਹੁੰਦਾ ਕਿ ਸੁੱਚੇ ਦੇ ਸੀਨੀਅਰ ਅਫਸਰ ਦੇ ਘਰ ਅੱਗ ਲੱਗ ਜਾਂਦੀ ਹੈ ਅਤੇ ਉਹ ਆਫੀਸਰ ਦੇ ਬੱਚੇ ਨੇ ਜਿਹੜੇ ਦੋ, ਉਹ ਘਰ ਦੇ ਅੰਦਰ ਹੀ ਹੁੰਦੇ ਨੇ ਤੇ ਉਹਨਾਂ ਨੂੰ ਬਚਾਉਣ ਦੇ ਲਈ ਕੋਈ ਵੀ ਅੱਗੇ ਨਹੀਂ ਹੋ ਰਿਹਾ ਸੀ। ਉਧਰ ਸੁੱਚੇ ਨੇ ਬਿਨਾਂ ਕਿਸੇ ਗੱਲ ਦੀ ਪਰਵਾਹ ਕੀਤੇ ਇੱਕ ਕੰਬਲ ਗਿੱਲਾ ਕੀਤਾ ਤੇ ਆਪਣੇ ਆਲੇ ਦੁਆਲੇ ਲਪੇਟ ਲਿਆ ਤੇ ਉਹ ਏਦਾਂ ਹੀ ਘਰ ਦੇ ਅੰਦਰ ਚਲਾ ਗਿਆ, ਦੋਵਾਂ ਬੱਚਿਆਂ ਨੂੰ ਬਿਨਾਂ ਨੁਕਸਾਨ ਤੋਂ ਬਾਹਰ ਕੱਢ ਲਿਆਇਆ। ਤਾਂ ਉਹ ਅਫਸਰ ਖੁਸ਼ ਹੋ ਕੇ ਕਹਿੰਦਾ ਵੀ ਸੁੱਚੇ, ਮੈਂ ਤੇਰੇ ਤੋਂ ਬਹੁਤ ਖੁਸ਼ ਹਾਂ ਅੱਜ, ਤੂੰ ਮੰਗ ਕੀ ਮੰਗਦਾ? ਤਾਂ ਸੁੱਚਾ ਇੱਕ ਤਾਂ ਰਾਫਲ ਦੀ ਮੰਗ ਕਰਦਾ ਅਤੇ ਇੱਕ ਕਹਿੰਦਾ ਵੀ ਮੈਨੂੰ ਫੌਜ ਦੇ ਵਿੱਚੋਂ ਡਿਸਚਾਰਜ ਕੀਤਾ ਜਾਵੇ। ਤੇ ਸੁੱਚੇ ਦਾ ਜਿਹੜਾ ਅਫਸਰ ਸੀ, ਉਸਨੇ ਨਾ ਚਾਹੁੰਦੇ ਹੋਏ ਵੀ ਸੁੱਚੇ ਦਾ ਫੌਜ ਵਿੱਚੋਂ ਨਾਂ ਕੱਟਤਾ ਅਤੇ ਕੀਤੇ ਵਾਅਦੇ ਮੁਤਾਬਿਕ ਸੁੱਚੇ ਨੂੰ ਇੱਕ ਰਾਫਲ ਵੀ ਦੇ ਦਿੱਤੀ। ਤਾਂ ਪਿੰਡ ਆਉਂਦਿਆਂ ਸਾਰ ਹੀ ਸੁੱਚੇ ਨੇ ਆਪਣੀ ਭਾਬੀ ਬਲਬੀਰੋ ਦੀ ਬਹੁਤ ਮਾਰ ਕੁਟਾਈ ਕੀਤੀ ਅਤੇ ਕੁਝ ਸਿਆਣੇ ਬੰਦਿਆਂ ਨੂੰ ਘੁੱਕਰ ਦੇ ਘਰ ਭੇਜ ਦਿੱਤਾ ਕਿ ਉਹ ਇਹ ਕੰਮਾਂ ਤੋਂ ਬਾਜ਼ ਆ ਜਾਵੇ, ਨਹੀਂ ਤਾਂ ਇਸ ਦਾ ਨਤੀਜਾ ਚੰਗਾ ਨਹੀਂ ਹੋਵੇਗਾ। ਥੋੜ੍ਹਾ ਸਮਾਂ ਤਾਂ ਸੁੱਚੇ ਦਾ ਡਰ ਰਿਹਾ, ਪਰ ਬਾਅਦ ਦੇ ਵਿੱਚ ਦੋਵੇਂ ਫਿਰ ਲੁਕ ਛਿਪ ਕੇ ਮਿਲਣ ਲੱਗ ਗਏ ਅਤੇ ਨਰੈਣੇ ਤੇ ਨਰੈਣੇ ਦੇ ਭਰਾ ਸੁੱਚੇ ਦਾ ਪਿੰਡ ਵਿੱਚ ਲੋਕੀ ਮਜ਼ਾਕ ਉਡਾਉਣ ਲੱਗ ਪਏ। ਹੁਣ ਘੁੱਕਰ ਸੁੱਚੇ ਦੀ ਅੱਖ ਵਿੱਚ ਇੱਕ ਰੋੜ ਵਾਂਗ ਰੜਕਣ ਲੱਗਿਆ ਤੇ ਘੁੱਕਰ ਜਾਣ ਬੁੱਝ ਕੇ ਸੁੱਚੇ ਦੇ ਅੱਗੇ ਆਉਂਦਾ, ਕਦੇ ਇੱਧਰ ਲੰਘਦਾ, ਕਦੇ ਉੱਧਰ ਲੰਘਦਾ, ਪਰ ਸੁੱਚਾ ਨਹੀਂ ਚਾਹੁੰਦਾ ਸੀ ਕਿ ਕੋਈ ਅਣਹੋਣੀ ਹੋਵੇ। ਇੱਕ ਦਿਨ ਪਿੰਡ ਵਿੱਚ ਕਿਸੇ ਗਵੱਈਏ ਦਾ ਅਖਾੜਾ ਲੱਗਿਆ ਹੁੰਦਾ ਅਤੇ ਉਸ ਅਖਾੜੇ ਵਿੱਚ ਸੁੱਚੇ ਤੇ ਘੁੱਕਰ ਦੀ ਹੱਥੋਂ-ਪਾਈ ਹੋ ਜਾਂਦੀ ਹੈ। ਤਾਂ ਪਿੰਡ ਦੇ ਸਿਆਣੇ ਬੰਦੇ ਦੋਵਾਂ ਵਿੱਚ ਟਿਕ ਟਕਾਉ ਕਰਾ ਦਿੰਦੇ ਨੇ ਤੇ ਦੋਵੇਂ ਆਪਣੇ ਆਪਣੇ ਘਰ ਚਲੇ ਜਾਂਦੇ ਨੇ। ਤੁਹਾਨੂੰ ਦੱਸ ਦੇਵਾਂ ਵੀ ਸੁੱਚੇ ਨੇ ਜਦੋਂ ਘੁੱਕਰ ਮਾਰਿਆ ਸੀ ਤਾਂ ਉਦੋਂ ਕੋਈ ਅਖਾੜਾ ਨਹੀਂ ਲੱਗਿਆ ਸੀ, ਇਹ ਫਿਲਮਾਂ ਦੇ ਵਿੱਚ ਹੀ ਦਿਖਾਇਆ ਜਾਂਦਾ। ਇੱਕ ਦਿਨ ਸੁੱਚੇ ਦੇ ਪਿੰਡ ਸਮਾਓ ਦੇ ਲਾਗੇ ਪਿੰਡ ਤਖਤਮੱਲ ਦੇ ਵਿੱਚ ਕੁਸ਼ਤੀ ਰੱਖੀ ਜਾਂਦੀ ਹੈ। ਤਾਂ ਕੁਸ਼ਤੀ ਲੜਨ ਦੇ ਲਈ ਘੁੱਕਰ ਵੀ ਉੱਥੇ ਜਾਂਦਾ ਹੈ। ਘੁੱਕਰ ਚਾਰ ਪਹਿਲਵਾਨਾਂ ਦੇ ਨਾਲ ਭਿੜਦਾ ਤੇ ਚਾਰਾਂ ਨੂੰ ਹਰਾ ਦਿੰਦਾ ਹੈ। ਘੁੱਕਰ ਨੂੰ ਆਪਣੇ ਆਪ ਤੇ ਮਾਣ ਹੋ ਜਾਂਦਾ ਤੇ ਬਹੁਤ ਹੰਕਾਰ ਵੀ ਹੋ ਜਾਂਦਾ। ਉਹ ਆਪਣੀ ਸਰੀਰਕ ਤਾਕਤ ਭਾਬੀ ਬਲਬੀਰੋ ਨੂੰ ਦਿਖਾਉਣ ਦੇ ਲਈ ਗੰਨਾ ਚੂਪਦਾ ਚੂਪਦਾ ਉਹਨਾਂ ਦੇ ਘਰ ਅੱਗੇ ਕਈ ਗੇੜੇ ਮਾਰ ਦਿੰਦਾ ਹੈ ਤੇ ਫਿਰ ਉਹਨਾਂ ਦੇ ਘਰ ਅੱਗੇ ਬੈਠ ਕੇ ਗੰਨਾ ਚੂਪਣ ਲੱਗਦਾ ਹੈ। ਤੇ ਉਸ ਵੇਲੇ ਸੁੱਚੇ ਦੇ ਘਰ ਕਾਫੀ ਬੰਦੇ ਸੁੱਚੇ ਦੀ ਰਾਫਲ ਦੇਖਣ ਲਈ ਆਏ ਸਨ ਤੇ ਇੱਕ ਦੋ ਤਾਂ ਉਹਨਾਂ ਵਿੱਚੋਂ ਕਹਿ ਰਹੇ ਸੀ ਵੀ ਸਾਨੂੰ ਇਹ ਰਾਫਲ ਚਲਾ ਕੇ ਦਿਖਾ। ਤੇ ਸੁੱਚਾ ਆਪਣੇ ਘਰ ਦੇ ਬਨੇਰੇ ਉੱਤੇ ਬੈਠੇ ਕਾਵਾਂ ਵੱਲ ਉਂਗਲ ਕਰਦਾ ਤੇ ਕਹਿੰਦਾ, ਇਹ ਰਾਫਲ ਹੁਣ ਉਹਨਾਂ ਕਾਵਾਂ ਉੱਤੇ ਚੱਲੇਗੀ। ਅਤੇ ਉਹ ਸਾਰੇ ਜਣੇ ਕਾਵਾਂ ਵੱਲ ਦੇਖਣ ਲੱਗ ਜਾਂਦੇ ਨੇ। ਐਨੇ ਨੂੰ ਸੁੱਚਾ ਬਾਹਰ ਬੈਠੇ ਗੰਨਾ ਚੂਪ ਰਹੇ ਘੁੱਕਰ ਦੀ ਹਿੱਕ ਵਿੱਚ ਫੈਰ ਮਾਰਦਾ ਅਤੇ ਘੁੱਕਰ ਨੂੰ ਉੱਥੇ ਹੀ ਢੇਰ ਕਰ ਦਿੰਦਾ। ਤੇ ਫਿਰ ਸੁੱਚਾ ਆਪਣੀ ਭਾਬੀ ਕੋਲ ਜਾਂਦਾ ਤੇ ਉਸ ਦੀ ਕੁੱਟਮਾਰ ਕਰਦਾ ਤੇ ਉਸ ਦੀ ਭਾਬੀ ਸੁੱਚੇ ਦੇ ਹਾੜੇ ਤਰਲੇ ਕਰਦੀ ਹੈ ਤੇ ਫਿਰ ਉਸ ਦੇ ਅੱਗੇ ਭੱਜਣ ਲੱਗਦੀ ਹੈ ਤੇ ਪੌੜੀਆਂ ਚੜ੍ਹਨ ਲੱਗਦੀ ਹੈ, ਤਾਂ ਸੁੱਚਾ ਆਪਣੀ ਭਾਬੀ ਦੇ ਵੀ ਫੈਰ ਮਾਰ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੰਦਾ। ਸੁੱਚੇ ਦੀ ਭਾਬੀ ਇਸ ਵੇਲੇ ਪ੍ਰੈਗਨੈਂਟ ਸੀ ਤੇ ਸੁੱਚਾ ਉਸ ਨੂੰ ਲੱਤ ਤੋਂ ਫੜ ਕੇ ਘੜੀਸ ਕੇ ਮਰੇ ਪਏ ਘੁੱਕਰ ਦੇ ਕੋਲ ਲਿਜਾ ਕੇ ਸੁੱਟ ਦਿੰਦਾ ਅਤੇ ਦੋਵਾਂ ਉੱਪਰ ਘੁੱਕਰ ਦਾ ਚਾਦਰਾ ਪਾ ਕੇ ਦੋਵਾਂ ਨੂੰ ਢੱਕ ਦਿੰਦਾ। ਸੁੱਚੇ ਨੂੰ ਆਪਣੀ ਸੀਨੀਅਰ ਅਫਸਰ ਦੀ ਮਦਦ ਕਰਨ ਕਰਕੇ ਤਿੰਨ ਕਤਲ ਮਾਫ ਵੀ ਸਨ। ਸੁੱਚਾ ਆਪਣੀ ਪਹਿਲਾਂ ਵਾਂਗ ਜ਼ਿੰਦਗੀ ਜਿਉਣ ਦੇ ਲਈ ਪਿੰਡ ਵਿੱਚੋਂ ਬਾਹਰ ਜਾਣ ਦਾ ਫੈਸਲਾ ਕਰਦਾ ਹੈ ਤੇ ਆਪਣੀ ਗੁਆਂਢੀਆਂ ਦੀ ਬੋਤੀ ਲੈ ਕੇ ਜਾ ਰਿਹਾ ਹੁੰਦਾ ਤਾਂ ਰਸਤੇ ਵਿੱਚ ਸੁੱਚੇ ਨੂੰ ਘੁੱਕਰ ਤੇ ਭਾਬੀ ਬਲਬੀਰ ਕੌਰ ਦਾ ਮੇਲ ਮਿਲਾਪ ਕਰਾਉਣ ਵਾਲਾ ਵਿਚੋਲਾ ਮਿਲ ਜਾਂਦਾ ਹੈ ਅਤੇ ਸੁੱਚਾ ਉਸ ਵੱਲ ਵੀ ਇੱਕ ਫੈਰ ਮਾਰਦਾ ਹੈ ਤੇ ਉਹ ਮਰਨ ਦਾ ਨਾਟਕ ਕਰਕੇ ਧਰਤੀ ਉੱਤੇ ਲੇਟ ਜਾਂਦਾ ਹੈ। ਤਾਂ ਸੁੱਚੇ ਨੂੰ ਲੱਗਦਾ ਵੀ ਇਹ ਤਾਂ ਮਰ ਗਿਆ, ਤਾਂ ਸੁੱਚਾ ਉਸਦੇ ਕੋਲੋਂ ਏਦਾਂ ਹੀ ਲੰਘ ਜਾਂਦਾ। ਤੇ ਹੁਣ ਗੱਲ ਕਰਾਂਗੇ ਸੁੱਚੇ ਦੇ ਨਾਮ ਪਿੱਛੇ ਸੂਰਮਾ ਸ਼ਬਦ ਕਿਵੇਂ ਲੱਗਿਆ। ਤਾਂ ਸੁੱਚਾ ਖੋਤੀ ਦੇ ਉੱਤੇ ਚੜ੍ਹਿਆ ਜਾ ਰਿਹਾ ਹੁੰਦਾ ਹੈ ਤੇ ਸੁੱਚੇ ਦੇ ਕੰਨੀਂ ਆਵਾਜ਼ ਪੈਂਦੀ ਹੈ ਕਿਸੇ ਬੀਬੀ ਦੀ ਵੀ ਜੇ ਪਿੰਡ ਵਿੱਚ ਕੋਈ ਸੂਰਮਾ ਹੁੰਦਾ ਤਾਂ ਅੱਜ ਗਊਆਂ ਬਚਾ ਲੈਂਦਾ। ਅਤੇ ਉਸ ਬੀਬੀ ਦੀ ਆਵਾਜ਼ ਸੁਣ ਕੇ ਸੁੱਚਾ ਬੀਬੀ ਕੋਲ ਗਿਆ ਤੇ ਉਸਨੇ ਸੁੱਚੇ ਨੂੰ ਸਾਰੀ ਖਬਰ ਦਿੱਤੀ ਕਿ ਸੱਤ ਬੁੱਚੜ ਨੇ ਜਿਹੜੇ ਉਹ ਗਊਆਂ ਵੱਢ ਰਹੇ ਨੇ। ਤਾਂ ਸੁੱਚਾ ਆਪਣੀ ਰਾਫਲ ਦੇ ਨਾਲ ਸੱਤਾਂ ਨੂੰ ਢੇਰ ਕਰ ਦਿੰਦਾ ਹੈ ਅਤੇ ਸੁੱਚੇ ਦੀ ਇਹ ਘਟਨਾ ਪੂਰੇ ਭਾਰਤ ਦੇ ਵਿੱਚ ਫੈਲ ਜਾਂਦੀ ਹੈ ਅਤੇ ਪੁਲਿਸ ਹੈ ਜਿਹੜੀ ਉਹ ਸੁੱਚੇ ਦੇ ਮਗਰ ਲੱਗ ਜਾਂਦੀ ਹੈ। ਤਾਂ ਸੁੱਚਾ ਪੁਲਿਸ ਦੇ ਡਰ ਤੋਂ ਲਹਿਰਾ ਗਾਗੇ ਦੇ ਕੋਲ ਪਿੰਡ ਸੰਗਤੀ ਵਾਲਾ ਦੇ ਵਿੱਚ ਆਪਣੇ ਦੋਸਤ ਦੇ ਘਰ ਚਲਾ ਜਾਂਦਾ ਹੈ। ਸੁੱਚੇ ਦਾ ਉਹ ਦੋਸਤ ਪੁਲਿਸ ਦੇ ਡਰ ਤੋਂ ਸੁੱਚੇ ਦੇ ਨਾਲ ਗਦਾਰੀ ਕਰ ਦਿੰਦਾ ਹੈ। ਸੁੱਚੇ ਦੇ ਉਸ ਡਰਪੋਕ ਮਿੱਤਰ ਨੇ ਸੁੱਚੇ ਦੀ ਛਾਜਲੀ ਪਿੰਡ ਦੇ ਜੈਲਦਾਰ ਮਿਸ਼ਰਾ ਸਿੰਘ ਦੇ ਰਾਹੀਂ ਸੁੱਚੇ ਦੀ ਮੁਖਬਰੀ ਕਰਵਾ ਦਿੱਤੀ ਤੇ ਸੁੱਚੇ ਨੂੰ ਸੁਨਾਮ ਥਾਣੇ ਵਿੱਚ ਫੜਾ ਦਿੱਤਾ। ਸੁੱਚੇ ਨੂੰ ਸੁਨਾਮ ਤੋਂ ਪਟਿਆਲੇ ਸ਼ਹਿਰ ਵਿੱਚ ਭੇਜ ਦਿੱਤਾ ਗਿਆ। ਉਸ ਵੇਲੇ ਪਟਿਆਲੇ ਮਹਾਰਾਜਾ ਭੁਪਿੰਦਰ ਸਿੰਘ ਦਾ ਰਾਜ ਸੀ। ਜਦੋਂ ਮਹਾਰਾਜਾ ਭੁਪਿੰਦਰ ਸਿੰਘ ਨੂੰ ਸੁੱਚੇ ਦੀ ਖਬਰ ਮਿਲੀ ਤਾਂ ਉਹ ਸੁੱਚੇ ਕੋਲ ਪਹੁੰਚਿਆ। ਮਹਾਰਾਜਾ ਭੁਪਿੰਦਰ ਸਿੰਘ ਨੇ ਸੁੱਚੇ ਨੂੰ ਕਿਹਾ ਕਿ ਮੈਨੂੰ ਤੇਰੇ ਕਾਰਨਾਮਿਆਂ ਬਾਰੇ ਪਤਾ ਲੱਗਿਆ, ਤੈਂ ਬਹੁਤ ਪੁੰਨ ਦਾ ਕੰਮ ਕੀਤਾ, ਮੈਂ ਤੈਨੂੰ ਬਰੀ ਕਰਦਾ। ਤਾਂ ਮਹਾਰਾਜਾ ਭੁਪਿੰਦਰ ਸਿੰਘ ਦੇ ਆਦੇਸ਼ ਅਨੁਸਾਰ ਸੁੱਚੇ ਨੂੰ ਬਰੀ ਕੀਤਾ ਗਿਆ ਅਤੇ ਸੁੱਚਾ ਬਰੀ ਹੋ ਕੇ ਆਪਣੇ ਪਿੰਡ ਸਮਾਓ ਸ਼ਾਂਤੀ ਦੇ ਨਾਲ ਰਹਿਣ ਲੱਗਦਾ। ਥੋੜ੍ਹਾ ਸਮਾਂ ਹੀ ਲੰਘਦਾ, ਸੁੱਚੇ ਦੇ ਨਾਨਕੇ ਪਿੰਡ ਤੋਂ ਸੁੱਚੇ ਦਾ ਭਤੀਜਾ ਸੰਤ ਸਿੰਘ ਸੁੱਚੇ ਕੋਲ ਮਦਦ ਲੈਣ ਲਈ ਆ ਜਾਂਦਾ ਹੈ ਕਿ ਉਸ ਦੀ ਮਾਤਾ ਰਾਜ ਕੌਰ ਸਾਡੇ ਹੀ ਪਿੰਡ ਗਹਿਰੀ ਭਾਗੀ ਦੇ ਬਦਮਾਸ਼ ਗੱਜਣ ਸਿੰਘ ਨਾਲ ਬਦਚਲਣ ਹੋ ਗਈ ਹੈ। ਸੁੱਚਾ ਉਸ ਦੀ ਮਦਦ ਕਰਨ ਤੋਂ ਟਲ ਰਿਹਾ ਸੀ ਕਿਉਂਕਿ ਸੁੱਚਾ ਪਹਿਲਾਂ ਹੀ ਬੜੇ ਮੁਸ਼ਕਲ ਟਾਈਮ ਵਿੱਚੋਂ ਲੰਘਿਆ ਹੋਇਆ ਸੀ। ਤਾਂ ਉਸਦੇ ਭਤੀਜੇ ਨੇ ਬੜਾ ਦੁਖੀ ਹੋ ਕੇ ਜਿੱਦ ਕੀਤੀ ਕਿ ਤੇਰੇ ਇੱਕ ਦਬਕੇ ਦੇ ਨਾਲ ਹੀ ਉਹ ਦੋਵੇਂ ਸੁਧਰ ਜਾਣਗੇ। ਤਾਂ ਸੁੱਚਾ ਇੱਕ ਵਾਰ ਆਪਣੇ ਭਤੀਜੇ ਦੇ ਨਾਲ ਜਾ ਕੇ ਰਾਜ ਕੌਰ ਅਤੇ ਗੱਜਣ ਸਿੰਘ ਨੂੰ ਚੇਤਾਵਨੀ ਦੇ ਆਇਆ, ਜਿਸ ਨਾਲ ਰਾਜ ਕੌਰ ਤੇ ਗੱਜਣ ਸਿੰਘ ਥੋੜ੍ਹਾ ਟਾਈਮ ਡਰੇ ਰਹੇ ਤੇ ਬਾਅਦ ਵਿੱਚ ਫਿਰ ਉਹੀ ਚਾਲਿਆਂ ਤੇ ਆ ਗਏ। ਗੱਜਣ ਸਿੰਘ ਪਹਿਲਵਾਨੀ ਵੀ ਕਰਦਾ ਸੀ ਤੇ ਸੁੱਚੇ ਨੂੰ ਉਹਨਾਂ ਦੋਨਾਂ ਬਾਰੇ ਫਿਰ ਪਤਾ ਚੱਲ ਜਾਂਦਾ ਤੇ ਸੁੱਚਾ ਦੋਨਾਂ ਦਾ ਕੰਡਾ ਕੱਢਣ ਬਾਰੇ ਸੋਚਦਾ। ਤਾਂ ਸੁੱਚਾ ਉਹਨਾਂ ਦੇ ਪਿੰਡ ਗਹਿਰੀ ਭਾਗੀ ਤੋਂ ਹੀ ਕਿਸੇ ਜੰਗ ਸਿੰਘ ਕੋਲੋਂ ਸਾਥ ਮੰਗਦਾ। ਜੰਗ ਸਿੰਘ ਰਾਜ ਕੌਰ ਦੇ ਘਰਾਂ ਵਿੱਚੋਂ ਹੀ ਸੀ। ਜੰਗ ਪਹਿਲਾਂ ਤਾਂ ਸੁੱਚੇ ਦਾ ਸਾਥ ਦੇਣ ਤੋਂ ਸਾਫ਼ ਮਨ੍ਹਾ ਕਰ ਦਿੰਦਾ ਹੈ ਅਤੇ ਬਾਅਦ ਵਿੱਚ ਸੁੱਚੇ ਦੇ ਕਾਫੀ ਵਾਰ ਕਹਿਣ ਤੇ ਮੰਨ ਵੀ ਜਾਂਦਾ ਹੈ। ਸੁੱਚੇ ਨੂੰ ਪਹਿਲਾਂ ਹੀ ਖਬਰ ਸੀ ਕਿ ਰਾਜ ਕੌਰ ਤੇ ਗੱਜਣ ਸਿੰਘ ਦੋਵੇਂ ਗੱਜਣ ਦੇ ਖੇਤ ਵਿੱਚ ਸਰ੍ਹੋਂ ਵੱਢ ਰਹੇ ਨੇ। ਕਈ ਥਾਵਾਂ ਤੇ ਸਰ੍ਹੋਂ ਦੀ ਥਾਂ ਤੇ ਛੋਲਿਆਂ ਦਾ ਵੀ ਜ਼ਿਕਰ ਕੀਤਾ ਗਿਆ। ਤਾਂ ਜੰਗ ਸਿੰਘ ਸੁੱਚੇ ਨੂੰ ਲੈ ਕੇ ਉਹਨਾਂ ਦੇ ਖੇਤ ਵੱਲ ਤੁਰ ਪੈਂਦਾ ਅਤੇ ਸੁੱਚਾ ਜੰਗ ਤੋਂ 100 ਕਦਮਾਂ ਪਿੱਛੇ ਹੁੰਦਾ। ਗੱਜਣ ਦੇ ਖੇਤ ਕੋਲੋਂ ਇੱਕ ਰੇਲ ਦੀ ਲਾਈਨ ਲੰਘਦੀ ਹੈ। ਜੰਗ ਸਿੰਘ ਰੇਲ ਦੀ ਲਾਈਨ ਦੇ ਨਾਲ ਨਾਲ ਆ ਰਿਹਾ ਹੁੰਦਾ। ਜੰਗ ਸਿੰਘ ਅੱਗੇ ਜਾ ਕੇ ਦੇਖਦਾ ਵੀ ਉਹ ਦੋਵੇਂ ਖੇਤ ਵਿੱਚ ਹੈਗੇ ਨੇ ਜਾਂ ਨਹੀਂ। ਜੰਗ ਸਿੰਘ ਨੂੰ ਥੋੜ੍ਹਾ ਅੱਗੇ ਜਾਣ ਤੇ ਉਹ ਦੋਵੇਂ ਦਿਖਾਈ ਦੇ ਜਾਂਦੇ ਨੇ।
ਅਤੇ ਉਹ ਆਪਣਾ ਖੱਦਰ ਦਾ ਪਰਨਾ ਮੋਢੇ ਤੋਂ ਲਾਹ ਕੇ ਝਾੜਦਾ ਹੈ ਤੇ ਸੁੱਚੇ ਨੂੰ ਇਸ਼ਾਰਾ ਕਰ ਦਿੰਦਾ ਹੈ ਅਤੇ ਆਪ ਉੱਥੋਂ ਭੱਜ ਜਾਂਦਾ, ਕਿਉਂਕਿ ਉਹ ਆਪ ਪੁਲਿਸ ਦੇ ਚੱਕਰਾਂ ਵਿੱਚ ਨਹੀਂ ਪੈਣਾ ਚਾਹੁੰਦਾ ਸੀ। ਤੇ ਸੁੱਚਾ ਉਹਨਾਂ ਦੇ ਖੇਤ ਵਿੱਚ ਜਾਂਦਾ ਹੈ ਤੇ ਪਹਿਲਾਂ ਗੱਜਣ ਨੂੰ ਵੰਗਾਰਦਾ ਅਤੇ ਬਾਅਦ ਵਿੱਚ ਉਸ ਨੂੰ ਮੌਤ ਦੇ ਘਾਟ ਉਤਾਰ ਦਿੰਦਾ ਹੈ ਤੇ ਉਸ ਤੋਂ ਬਾਅਦ ਰਾਜ ਕੌਰ ਦਾ ਵੀ ਨੰਬਰ ਲਗਾ ਦਿੰਦਾ ਹੈ। ਜਦੋਂ ਇਹ ਘਟਨਾ ਵਾਪਰਦੀ ਹੈ ਤਾਂ ਗੱਜਣ ਦਾ ਮੁੰਡਾ ਭਾਨਾ ਸਿੰਘ ਵੀ ਉੱਥੇ ਮੌਜੂਦ ਹੁੰਦਾ ਤੇ ਬਾਅਦ ਵਿੱਚ ਉਹ ਡਰ ਕੇ ਭੱਜ ਜਾਂਦਾ ਤੇ ਸੁੱਚਾ ਵੀ ਇੱਥੋਂ ਨਿਕਲ ਜਾਂਦਾ। ਇੱਥੋਂ ਨਿਕਲ ਕੇ ਸੁੱਚਾ ਹਰਿਆਣੇ ਦੇ ਪਿੰਡ ਕਰਨੌਲੀ ਦੇ ਵਿੱਚ ਇੱਕ ਸਾਧੂ ਬਣ ਕੇ ਰਹਿਣ ਲੱਗ ਜਾਂਦਾ ਹੈ ਤੇ ਪੁਲਿਸ ਹੈ ਜਿਹੜੀ ਉਹ ਸੁੱਚੇ ਦੇ ਮਗਰ ਇੱਥੇ ਵੀ ਆ ਜਾਂਦੀ ਹੈ ਤੇ ਸੁੱਚਾ ਇੱਥੋਂ ਪੁਲਿਸ ਦੇ ਹੱਥੋਂ ਨਿਕਲ ਕੇ ਹਿਮਾਚਲ ਦੇ ਕਿਸੇ ਪਿੰਡ ਵਿੱਚ ਚਲਾ ਜਾਂਦਾ, ਜੋ ਕਿ ਬੜੂ ਸਾਹਿਬ ਤੋਂ 25 ਕਿਲੋਮੀਟਰ ਦੂਰ ਹੁੰਦਾ ਹੈ। ਤਾਂ ਪੁਲਿਸ ਸੁੱਚੇ ਦੇ ਪਿੱਛੇ ਹਿਮਾਚਲ ਵਿੱਚ ਵੀ ਪਹੁੰਚ ਜਾਂਦੀ ਹੈ। ਸੁੱਚਾ ਇੱਕ ਦਿਨ ਨਲਕੇ ਤੋਂ ਪਾਣੀ ਪੀ ਰਿਹਾ ਹੁੰਦਾ, ਸੁੱਚੇ ਦੇ ਹੱਥ ਦੇ ਉੱਤੇ ਲਿਖੇ ਨਾਮ ਤੋਂ ਪੁਲਿਸ ਨੂੰ ਸੁੱਚੇ ਦੀ ਪਛਾਣ ਆ ਜਾਂਦੀ ਹੈ ਅਤੇ ਪੁਲਿਸ ਸੁੱਚੇ ਨੂੰ ਦਬੋਚ ਲੈਂਦੀ ਹੈ। ਸੁੱਚੇ ਉੱਪਰ ਰਾਜ ਕੌਰ ਤੇ ਗੱਜਣ ਸਿੰਘ ਦੇ ਕਤਲ ਦਾ ਕੇਸ ਚੱਲਦਾ ਹੈ ਤਾਂ ਗੱਜਣ ਸਿੰਘ ਦੇ ਪੁੱਤਰ ਭਾਨਾ ਸਿੰਘ ਵੱਲੋਂ ਮੌਕੇ ਦੇ ਗਵਾਹ ਵਜੋਂ ਗਵਾਹੀ ਦਿੱਤੀ ਜਾਂਦੀ ਹੈ ਤੇ ਸੁੱਚੇ ਨੂੰ ਮੌਤ ਦੀ ਸਜ਼ਾ ਦਾ ਐਲਾਨ ਕੀਤਾ ਜਾਂਦਾ ਹੈ। ਉਸ ਵੇਲੇ ਮੌਤ ਦੀ ਸਜ਼ਾ ਮੌਤ ਹੀ ਹੁੰਦੀ ਸੀ, ਕਿਉਂਕਿ ਡਰ ਦਾ ਮਾਹੌਲ ਬਣਿਆ ਰਹੇ, ਕੋਈ ਵੀ ਅਪਰਾਧ ਨਾ ਕਰੇ। ਤਾਂ ਸੁੱਚੇ ਦਾ ਭਰਾ ਨਰੈਣਾ ਵੀ ਸੁੱਚੇ ਨੂੰ ਬਚਾਉਣ ਦੇ ਲਈ ਕਈ ਕੇਸ ਲੜਦਾ, ਪਰ ਉਹ ਸਾਰੇ ਕੇਸ ਹਾਰ ਜਾਂਦਾ। ਅੰਗਰੇਜ਼ਾਂ ਵੱਲੋਂ ਢੰਡੋਰਾ ਪਿੱਟ ਕੇ ਲੋਕਾਂ ਨੂੰ ਦੱਸਿਆ ਗਿਆ ਕਿ ਸੁੱਚੇ ਨੂੰ ਗੱਜਣ ਸਿੰਘ ਦੇ ਖੇਤ ਉਸੇ ਥਾਂ ਹੀ ਸਜ਼ਾ ਦਿੱਤੀ ਜਾਵੇਗੀ, ਜਿਹੜੇ ਥਾਂ ਤੇ ਉਸਨੇ ਰਾਜ ਕੌਰ ਅਤੇ ਗੱਜਣ ਸਿੰਘ ਨੂੰ ਮਾਰਿਆ ਸੀ। ਸੁੱਚੇ ਨੂੰ 1916-17 ਵਿੱਚ ਸਜ਼ਾ ਦਿੱਤੀ ਗਈ ਸੀ। ਸੁੱਚੇ ਨੂੰ ਦੇਖਣ ਦੇ ਲਈ ਸੁੱਚੇ ਦੇ ਪਿੰਡ ਤੋਂ ਨਰੈਣਾ ਸਿੰਘ ਦੇ ਨਾਲ ਹੋਰ ਵੀ ਬਹੁਤ ਲੋਕ ਇਕੱਠੇ ਹੋ ਕੇ ਪਿੰਡ ਗਹਿਰੀ ਭਾਗੀ ਦੇ ਵਿੱਚ ਪਹੁੰਚਦੇ ਨੇ। ਕਿਹਾ ਜਾਂਦਾ ਕਿ ਸੁੱਚੇ ਨੇ ਆਪਣੇ ਭਰਾ ਨਰੈਣੇ ਨੂੰ ਸੁਨੇਹਾ ਭੇਜ ਕੇ ਆਪਣੇ ਨਾਲ ਰਾਫਲ ਲੈ ਕੇ ਆਉਣ ਲਈ ਕਿਹਾ ਸੀ, ਪਰ ਨਰੈਣਾ ਡਰ ਗਿਆ, ਆਪਣੇ ਨਾਲ ਰਾਫਲ ਨਹੀਂ ਲੈ ਕੇ ਆਇਆ। ਗੱਜਣ ਸਿੰਘ ਦੇ ਖੇਤ ਦੋ ਗੱਡੇ ਜੋੜ ਕੇ ਸੁੱਚੇ ਨੂੰ ਫਾਂਸੀ ਦਿੱਤੀ ਜਾਂਦੀ ਹੈ ਅਤੇ ਲੋਕ ਬਹੁਤ ਰੋਂਦੇ ਨੇ। ਸੁੱਚੇ ਦਾ ਅੰਤਿਮ ਸੰਸਕਾਰ ਗਹਿਰੀ ਭਾਗੀ ਵਿੱਚ ਕੀਤਾ ਗਿਆ ਅਤੇ ਜਿੱਥੇ ਸੁੱਚੇ ਨੂੰ ਸਜ਼ਾ ਦਿੱਤੀ ਗਈ ਸੀ, ਉਸੇ ਥਾਂ ਤੇ ਅੱਜ ਸੁੱਚੇ ਦੀ ਸਮਾਧ ਵੀ ਬਣੀ ਹੋਈ ਹੈ। ਸੁੱਚੇ ਦਾ ਭਰਾ ਨਰੈਣ ਸਿੰਘ ਸੁੱਚੇ ਦੇ ਫੁੱਲ ਪੈਦਲ ਤੁਰ ਕੇ ਹਰਿਦੁਆਰ ਤੈਰ ਕੇ ਆਇਆ ਸੀ। ਸੁੱਚੇ ਦਾ ਕੁਰਸੀਨਾਮਾ ਅੱਜ ਵੀ ਹਰਿਦੁਆਰ ਵਿੱਚ ਦਰਜ ਹੈ। ਸੁੱਚੇ ਦੀ ਸਮਾਧ ਉੱਪਰ ਪਹਿਲਾਂ ਪਿੰਡ ਵਿੱਚੋਂ ਕੱਲੇ ਜਵੰਦੇ ਹੀ ਮੱਥਾ ਟੇਕਦੇ ਸਨ, ਕਿਉਂਕਿ ਸੁੱਚੇ ਦਾ ਗੋਤ ਵੀ ਜਵੰਦਾ ਸੀ। ਇੱਕ ਦਿਨ ਰਾਹ ਜਾਂਦੇ ਵਿਅਕਤੀ ਨੇ ਸੁੱਚੇ ਦੀ ਸਮਾਧ ਵੱਲ ਮੂੰਹ ਕਰਕੇ ਸੁੱਖ ਸੁੱਖੀ ਵੀ ਸੁੱਚਿਆ, ਮੇਰੇ ਤੇ ਵੀ ਤੇਰੇ ਵਾਂਗ ਇੱਕ ਝੂਠਾ ਕੇਸ ਚੱਲ ਰਿਹਾ, ਜੇ ਮੈਂ ਕੇਸ ਵਿੱਚੋਂ ਬਰੀ ਹੋ ਜਾਵਾਂ ਤਾਂ ਮੈਂ ਤੇਰੀ ਸਮਾਧ ਉੱਪਰ ਅਖੰਡ ਪਾਠ ਕਰਾਵਾਂਗਾ। ਤਾਂ ਉਹ ਕੇਸ ਵਿੱਚੋਂ ਬਰੀ ਹੋ ਜਾਂਦਾ ਤੇ ਉੱਥੇ ਅਖੰਡ ਪਾਠ ਕਰਾਉਂਦਾ ਹੈ ਤੇ ਉਸ ਤੋਂ ਬਾਅਦ ਸੁੱਚੇ ਦੀ ਸਮਾਧ ਦੀ ਮਾਨਤਾ ਜਿਹੜੀ ਉਹ ਵਧ ਜਾਂਦੀ ਹੈ ਤੇ ਦੂਰੋਂ ਦੂਰੋਂ ਲੋਕ ਹੁਣ ਉੱਥੇ ਮੱਥਾ ਟੇਕਣ ਜਾਂਦੇ ਨੇ। ਇਹ ਸੀ ਦੋਸਤੋ ਸੁੱਚੇ ਦੀ ਕਹਾਣੀ। ਤਾਂ ਕਿਵੇਂ ਲੱਗੀ, ਆਪਣਾ ਆਪਣਾ ਕਮੈਂਟ ਕਰਕੇ ਜਰੂਰ ਦੱਸਣਾ। ਧੰਨਵਾਦ ਜੀ।